ਸਿੰਗ ਰੋਡ ਸ਼੍ਰੀ ਅਮਰਤਸਰ ਸਾਹਿਬ ਭਾਈ ਮਨ ਸਿੰਘ ਦੀ ਪ੍ਰਧਾਨ ਬੀਬੀ ਮਨਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੇਰੀ ਗਮਡੀਆਂ ਦੇ ਕੋਲੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਖਤਰਾ ਹੈ ਜਿਨ੍ਹਾਂ ਸਾਨੂੰ ਜਾਨੋਂ ਮਾਰ ਦੀਆਂ ਧਮਕੀਆਂ ਦਿੱਤੀਆਂ ਹਨ ਅਤੇ ਪਹਿਲੋਂ ਮੇਰੇ ਨਾਲ ਮਾਰਕਟਾਈ ਕੀਤੀ ਸੀ ਜਿਸ ਦੀ ਮੈਂ ਰਿਪੋਰਟ ਵੀ ਲਖਾਈ ਸੀ ਪਰ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਬੀਬੀ ਮਨਜੀਤ ਕੌਰ ਨੇ ਕਿਹਾ ਕਿ ਹੁਣ ਥੋੜੇ ਦਿਨ ਹੋਏ ਨੇ ਮੇਰੇ ਬੇਟੇ ਦੇ ਕੇਸਾਂ ਦੀ ਬਿਆਦਦੀ ਕੀਤੀ ਜਿਸ ਦੀ ਰਿਪੋਰਟ ਮੈਂ ਥਾਣਾ ਸੁਲਤਾਨਵਿੰਡ ਵਿੱਚ ਦਰਜ ਕਰਾਈ ਹੈ ਅਤੇ ਮੈਂ ਇਨਸਾਫ ਦੀ ਮੰਗ ਕਰ ਰਹੀ ਹਾਂ ਮਿਹਰਬਾਨੀ ਕਰਕੇ ਮੈਨੂੰ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਕਿ ਇਨਸਾਫ ਦਿੱਤਾ ਜਾਵੇ ਅਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਹ ਵੇਖੀਏ ਲਾਈਵ ਤਸਵੀਰਾਂ। ਨਾਮ ਕੀਤਾ ਨਾ ਠੱਕੇ ਦੇ ਨਾਲ ਹੀ ਕਰਾਇਆ ਹੈ। ਅੱਛਾ। ਹਾਂਜੀ। ਕੀ ਕਹਿਣਾ ਚਾਹਦੇ ਤੁਸੀਂ? ਅਸੀਂ ਇਹਨਾਂ ਨੇ ਜਦੋਂ ਇਹਨਾਂ ਦਾ ਇੱਥੇ ਬੋਲਵ ਲਿਆ ਹੋਇਆ ਲੜਾਈ ਹੋਈ ਹੈ ਮੈਂ ਇੱਥੇ ਬਾਹਰ ਖੜੀ ਸੀ ਹਾਂਜੀ ਤੇ ਬਹੁਤ ਜ਼ਿਆਦਾ ਉਹ ਕੁੜੀ ਨੇ ਗੰਦਾ ਬੰਦਾ ਬੋਲਿਆ ਵਾ ਮੁੰਡੇ ਨੇ ਬੋਲਿਆ ਉਹ ਕਹਿੰਦੀ ਕਿ ਜਿਹੜਾ ਮੇਰੇ ਘਰ ਵਾਲੇ ਦੇ ਨਾਲ ਉਂਗਲ ਕਰੇਗਾ ਮੈਂ ਦੀ ਉਂਗਲ ਵੱਢ ਦਿਆਂਗੀ ਜਿਹੜਾ ਇੱਥੇ ਮੇਰੇ ਘਰ ਵਾਲੇ ਹੱਥ ਕਰੇਗਾ ਮੈਂ ਹੱਥ ਵੀ ਵੱਢਣ ਨੂੰ ਤਿਆਰ ਹਾਂ ਤੋ ਤੁਸੀਂ ਜਿੱਥੇ ਤੱਕ ਜ਼ੋਰ ਲਾਉਣਾ ਲਾ ਲਓ ਜੋ ਤੁਸੀਂ ਕਰਨਾ ਕਰ ਲਓ ਸਾਨੂੰ ਤੁਹਾਡਾ ਕੋਈ ਡਰ ਨਹੀਂ ਮਾਰਿਆ ਅਸੀਂ ਤੁਹਾਡੇ ਨਾਲ ਪੂਰਾ ਫੁੱਲ ਮੁਕਾਬਲਾ ਰੱਖਣਾ ਹੈ ਹਾਂ ਜੀ ਅਸੀਂ ਇਹ ਨਨ ਜਦੋਂ ਇਹਨਾਂ ਦਾ ਇੱਥੇ ਬੋਲਵ ਲਈ ਆਇਆ ਲੜਾਈ ਹੋਈ ਹੈ ਮੈਂ ਇੱਥੇ ਬਾਹਰ ਖੜੀ ਸੀ ਹਾਂ ਜੀ ਤੇ ਬਹੁਤ ਜ਼ਿਆਦਾ ਉਹ ਕੁੜੀ ਨੇ ਗੰਦਾ ਬੰਦਾ ਬੋਲਿਆ ਵਾ ਮੁੰਡੇ ਨੇ ਬੋਲਿਆ ਉਹ ਕਹਿੰਦੀ ਕਿ ਜਿਹੜਾ ਮੇਰੇ ਘਰ ਵਾਲੇ ਦੇ ਉਂਗਲ ਕਰੇਗਾ ਵੈਦੀ ਉਂਗਲ ਵੱਢ ਦੇਾਂਗੀ ਜਿਹੜਾ ਇੱਥੇ ਹੈ ਮੇਰੇ ਘਰ ਵਾਲੇ ਹੱਥ ਕਰੇਗਾ ਮੈਂ ਹੱਥ ਵੀ ਵੱਢਣ ਨੂੰ ਤਿਆਰ ਹਾਂ ਤੋ ਤੁਸੀਂ ਜਿੱਥੇ ਤੱਕ ਜ਼ੋਰ ਲਾਉਣਾ ਲਾ ਲਓ ਜੋ ਤੁਸੀਂ ਕਰਨਾ ਕਰ ਲਓ ਸਾਨੂੰ ਤੁਹਾਡਾ ਕੋਈ ਡਰ ਨਹੀਂ ਮਾਰਿਆ ਅਸੀਂ ਤੁਹਾਡੇ ਨਾਲ ਪੂਰਾ ਫੋਲ ਮੁਕਾਬਲਾ ਰੱਖਣਾ ਹੈ ਹਾਂਜੀ ਮੈਡਮ ਜੀ ਅੱਜ ਕਿਸ ਮਸਲੇ ਤੇ ਆਪਾਂ ਜਿਹੜੀ ਪ੍ਰੈਸ ਕੌਨਫਰੈਂਸ ਕਰ ਰਹੇ ਆ ਤੇ ਥੋੜਾ ਜਿਹਾ ਚਾਹਣਾ ਪਊਗੀ ਮੈਂ ਸਰ ਮੇਰਾ ਨਾਮ ਜੀਤ ਗੌਰ ਆ ਮੈਂ ਭਾਈ ਮਾਂਜੀ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੀ ਆ ਜੀ ਤੇ ਪਹਿਲਾਂ ਵੀ ਬੋਵੀ ਪ੍ਰਿੰਸ ਤੇ ਉਹਨਾਂ ਦੇ ਘਰ ਦੇ ਮੇਰੇ ਨਾਲ ਲੜਦੇ ਸੀ ਠੀਕ ਆ ਇਹਨਾਂ ਨੇ ਪਿਓ ਨੇ ਹਰਕਤ ਗਲਤ ਕੀਤੀ ਸੀ ਜਿਹਦੇ ਤੇ ਮੈਂ ਉਹਨਾਂ ਤੇ ਪਰਚਾ ਕਰਵਾਇਆ ਸੀ ਉਹਦੇ ਵਿਆਹ ਦੇ ਉੱਤੇ ਸਾਡੇ ਸਾਰੇ ਪਰਿਵਾਰ ਨੂੰ ਖਤਰਾ ਬਾਰ-ਬਾਰ ਧਮਕੀਆਂ ਦਿੰਦੇ ਆ ਇਹਨਾਂ ਨੇ ਨਵੀਂ ਨਵੀਂ ਇਹਨਾਂ ਨੇ ਲੈ ਕੇ ਆਂਦੀ ਬਬਟੀ ਲਵ ਮੈਰਿਜ ਹੋਈ ਆ ਉਹ ਵੀ ਸਾਨੂੰ ਕਹਿੰਦੀ ਮੋਟਰਸਾਈਕਲ ਤੱਕ ਬਾਹਰ ਲੱਗੇ ਤੇ ਤੁਹਾਡੇ ਤੇਲ ਪਾ ਦੇਣਾ ਜੀ ਮੋਟਰਸਾਈਕਲਾਂ ਨੂੰ ਸਾਨੂੰ ਸਰ ਅੱਗੇ ਤੇ ਬਾਰ-ਬਾਰ ਸਾਡੇ ਨਾਲ ਕਰਦੇ ਸਾਨੂੰ ਛਾਕੀ ਵੀ ਐਕਸੀਡੈਂਟ ਕਰਾਉਂਦੇ ਆ ਜਾਂ ਸਾਡੇ ਬੇਟੇ ਦੇ ਹੱਥ ਹੁੜਾਇਆ ਵਾ ਜਾਂ ਮੇਰਾ ਐਕਸੀਡੈਂਟ ਕਰਾਇਆ ਪਹਿਲਾਂ ਸਾਨੂੰ ਛਾਕੀ ਹੁਣ ਘਰ ਦੇ ਬਾਹਰ ਆਣ ਕੇ ਲਲਕਾਰੇ ਮਾਰਦੇ ਆ ਜਿਹਦੇ ਵਿੱਚ ਕੱਲ ਪਹਿਲਾਂ ਪ੍ਰਿੰਸ ਉਹਦੀ ਘਰ ਬੋਵੀ ਦੀ ਘਰ ਦੀ ਉਹਦੀ ਮਾਂ ਤੇ ਭਿੰਦਾ ਤੇ ਮਨੀ ਇਹਨਾਂ ਨੇ ਉਹਨਾਂ ਨੂੰ ਬੁਲਾ ਕੇ ਤੇ ਘਰ ਦੇ ਬਾਹਰ ਮੇਰੇ ਮੁੰਡੇ ਨੂੰ ਲਲਕਾਰਿਆ ਕਿ ਬਾਹਰ ਨਿਕਲ ਮੈਂ ਆਪਣੇ ਬੱਚੇ ਨੂੰ ਬਾਹਰ ਨਹੀਂ ਨਿਕਲ ਦਿੱਤਾ ਕਿ ਮੈਂ ਆਪਣੇ ਬੱਚੇ ਨੂੰ ਬਾਹਰ ਨਹੀਂ ਨਿਕਲ ਦਿੱਤਾ ਕਿ ਮੈਂ ਲੜਾਈ ਨਹੀਂ ਵਧਾਉਣਾ ਚਾਹੁੰਦੀ ਜੋ ਵੀ ਮੈਂ ਕਰਨਾ ਚਾਹੁੰਦੀ ਕਾਨੂੰਨ ਦੇ ਹਿਸਾਬ ਦੇ ਨਾਲ ਕਰਨਾ ਚਾਹੁੰਦੀ ਹਾਂ ਠੀਕ ਹੈ ਕੱਲ ਫਿਰ ਮੇਰਾ ਪਰਸੋਂ ਵੀ ਮੈਂ ਦਰਖਾਸਤ ਦੇ ਕੇ ਆਈ ਮੇਰੀ ਕੋਈ ਸੁਣਵਾਈ ਨਹੀਂ ਹੋਈ ਕੱਲ ਫੇਰ ਕੱਲ ਫੇਰ ਮੇਰਾ ਬੇਟਾ ਰਾਤ 8 9 ਵਜੇ ਬਾਹਰ ਗਿਆ ਵਾ ਤੇ ਬੋਵੀ ਨੇ ਫੜ ਕੇ ਉਹਨੂੰ ਉਹਦੇ ਉਹਦਾ ਪਹਿਲਾਂ ਉਹਨੂੰ ਆਵਾਜ਼ ਮਾਰੀ ਆਵਾਜ਼ ਮਾਰ ਕੇ ਗਾਲਾਂ ਕੱਢੀਆਂ ਗਾਲਾਂ ਕੱਢ ਕੇ ਉਹਦਾ ਪਰਨਾ ਲਾ ਕੇ ਤੇ ਉਹਦੇ ਵਾਲ ਖਿੱਚੇ ਮੇਰਾ ਪੁੱਤ ਸਰਦਾਰ ਆ ਤੇ ਮੈਂ ਬਾਰ ਬਾਰ ਇਹਨਾਂ ਨੂੰ ਖਤਰਾ ਹਨ ਸਾਰੇ ਪਰਵਾਹ ਕਿਸ ਦੇ ਬਾਰੇ ਤੁਸੀਂ ਕੋਈ ਤਲਾਹ ਦਿੱਤੀ ਪੁਲਿਸ ਨੂੰ ਹਾਂਜੀ ਪੁਲਿਸ ਨੂੰ ਤਲਾਹ ਦਿੱਤੀ ਜਿਹੜੇ ਪਰਸੋਂ ਸਾਡੇ ਗਾਲ ਪਏ ਆ ਤੇ ਲੜਾਈ ਝਗੜਾ ਆ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਹੋਇਆ ਬਾਅਦ ਚ ਵੀ ਹੋਇਆ ਵਾ ਅੱਛਾ ਕੀ ਉਹਨਾਂ ਨੇ ਕੀ ਕੀਤਾ ਪੁਲਿਸ ਨੇ ਤੂੰ ਪਹਿਲਾਂ ਤਾਂ ਜਿੱਦਣਾ ਪਹਿਲੇ ਦਿਨ ਲੜਾਈ ਹੋਈ ਹੈ ਪੁਲਿਸ ਵਾਲਿਆਂ ਨੇ ਮੇਰਾ ਨੰਬਰ ਹੀ ਲੈ ਲਿਆ ਕਿੰਦੇ ਕੋਈ ਨਹੀਂ ਤੁਹਾਨੂੰ ਸੱਦ ਲਾਂਗੇ ਰਾਤੀ ਵੀ ਅਸੀਂ ਦਰਖਾਸਤ ਦੇ ਕੇ ਆਏ ਆ ਅੱਜ ਹੁਣ ਕਹਿੰਦੇ ਰਾਤ ਦੀ ਗੱਲ ਜੇ ਤੇ ਆ ਹੁਣ ਟਾਈਮ ਵੇਖ ਲੋ ਕਿਹੜਾ ਹੋ ਗਿਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਦਰਖਾਸਤ ਕਿੰਦੇ ਦਿੱਤੀ ਹੋਈ ਦਰਖਾਸਤ ਮੈਂ ਰਾਤੀ ਦੇ ਕੇ ਆਈ ਜੇ ਫਿਰ ਅੱਛਾ ਅੱਛਾ ਇਹ ਥੋੜ ਨੂੰ ਕਹਿਣਾ ਚਾਹ ਰਹੀ ਸੀ ਤੁਸੀਂ ਹਾਂਜੀ ਹਾਂਜੀ ਭਾਜੀ ਮੈਂ ਇਹਨਾਂ ਨੇ ਮੇਰਾ ਮੁੰਡਾ ਮੋਬਾਈਲ ਦਾ ਨਾਂ ਝੂਠਾ ਲਾ ਕੇ ਬਾਹਰੋਂ ਬਾਗੋਂ ਕੁੱਟਦੇ ਆਈ ਉਹਨੇ ਆਖਿਆ ਨਾਖਾਂ ਖੜਨੀਆਂ ਤੇ ਲੈ ਜਾ ਦੋ ਕਰੇਟ ਮੈਂ ਸਪਰੇਅ ਕਰਨ ਡਿਆ ਉਹਨੂੰ ਪਤਾ ਨਹੀਂ ਲੱਗਾ ਉਹ ਬਹਿ ਗਿਆ ਕੰਮ ਕਰਨ ਡਿਆ ਵੀ ਇਹਨਾਂ ਪਿੱਛੇ ਜਾ ਕੇ ਕਈ ਦਾ ਦਸਤਾ ਮਾਰਿਆ ਇਹ 10 15 ਜਾਣੇ ਸੀ 10 15 ਜਾਣੇ ਨੇ ਭਾਜੀ ਇਹਨਾਂ ਦੇ ਮੁੰਡੇ ਨੂੰ ਕੁੱਟਿਆ ਵਾ ਵੀ ਪੁਲਸ ਵਾਲਿਆਂ ਨੇ ਵੀ ਵੀਡੀਓ ਬਣਾਈਆਂ ਪਤਾ ਕਿਤਰਾ ਕੁੱਟਿਆ ਕਿਤਰਾ ਨਹੀਂ ਹੁਣ ਉਹ ਇਹ ਨਸ਼ਾ ਖਵਾਉਂਦੇ ਆ ਚੋਰੀ ਮੇਰੇ ਤੋਂ ਚੋਰੀ ਉਹਨੂੰ ਰਾਜੀਨਾਮਾ ਕੱਢਣ ਕਰਦੇ ਆ ਮੈਂ ਜਾਣ ਨਹੀਂ ਦਿੱਤਾ ਤੇ ਮੇਰਾ ਭਾਰਾ ਇੱਧਰ ਪਾ ਦਿੱਤਾ ਵਾ ਪੀ ਇਹਦਾ ਝੂਟਾ ਨਾ ਲਾਤਾ ਮਨਜੀਤ ਪਰਚਾ ਕਰਾਇਆ ਸਾਡੇ ਤੇ ਤੁਸੀਂ ਦਿੱਤੀ ਇਸ ਮਸਜਿਦ ਦਾ ਪਰਚਾ ਹੋਇਆ ਅੱਜ ਪੁਲਿਸ ਵਾਲੇ ਹੁੰਦੇ ਨਹੀਂ ਕਿ ਪ੍ਰੈਸ ਵਾਲਾ ਆਇਆ ਵਾ ਹੂੰ ਉਹਦਾ ਮੈਨੂੰ ਨਾਂ ਭੁੱਲਿਆ ਆ ਉਹ ਤੇਰਾ ਪ੍ਰਿੰਸ ਜਿਹੜਾ ਪ੍ਰੈਸ ਵਾਲਾ ਹਾਂ ਪ੍ਰੈਸ ਪ੍ਰਿੰਸ ਵਾਲਾ 5000 ਰੁਪਏ ਮੇਰੇ ਕੋਲ ਲੈ ਗਿਆ ਵਾ ਉਹ ਤੋਂ ਸਾਰਾ ਇਤਰਾ ਕਰਕੇ ਕੱਢ ਕੇ ਜਮੁਰ ਕੇ ਸਾਡੇ ਪਾਸੇ ਹਰਦੀਪ ਅੱਛਾ ਇਹਨੇ ਉਹਨੇ ਮੁਰਕੇ ਸਾਡੀ ਪੱਲੇ ਕੱਖ ਨਹੀਂ ਪਾਇਆ ਹੁਣ ਇਹਨਾਂ ਵਾਲ ਦੀ ਗੱਲ ਕਰੀ ਜਾਂਦਾ ਪਾਹੇ ਮੇਰ ਕੋ ਆ ਗਿਆ ਹੋਰ ਕੁਝ ਕਹਿਣਾ ਚਾਹੋਗੇ ਪੇ ਜੀ ਵੈਗੂ ਜੀ ਸਾਨੂੰ ਤੇ ਕੀ ਗੱਲ ਸਹੀ ਹੈ ਨਾ ਤੇ ਖਤਾਂ ਦਿਖ ਜਾ ਚੱਲ ਅਰੇ ਦੀਨ ਨੂੰ ਪੁੱਛੋ ਆ ਦੀਨ ਨੂੰ ਪੁੱਛੋ ਹਾਂ ਜੀ ਪੇ ਜੀ ਸਾਹਮਣੇ ਵੀ ਗਈ ਸੀ ਮੈਂ ਸੋ ਉਹਨਾਂ ਦੀ ਬੇਟੀ ਨੋਨੂ ਵੀ ਕਿਹਾ ਮੈਂ ਕਹਿੰਦੀ ਆਪਾਂ ਬੇਟਾ ਇਤਰਾ ਨਹੀਂ ਬੋਲਣਾ ਚਲੋ ਤੁਸੀਂ ਵੀ ਇੱਥੇ ਜੀ ਉਹ ਵੀ ਇੱਥੇ ਰਹਿਣ ਵਾਲੇ ਕਿਹੜਾ ਕਿਰਾਏਦਾਰ ਹੈਗੇ ਆ ਤੇ ਚਲੋ ਆਪਾਂ ਸਭ ਨੇ ਮਿਲ ਜੁਲ ਕੇ ਇੱਥੇ ਰਹਿਣਾ ਵਾ ਮੈਂ ਸਮਝਾਉਂਦਾ ਤੇ ਉਹ ਅਗੋਂ ਬੋਲੀ ਜਾਣਦੇ ਸੀ ਹਾਂਜੀ ਹਾਂਜੀ ਕਾਫੀ ਮਤਲਬ ਕੀ ਲੈਂਗੁਏਜ ਉਹਨਾਂ ਨੇ ਗਲਤ ਬੋਲੀਆਂ ਇਹਨਾਂ ਨੂੰ ਬਹੁਤ ਜ਼ਿਆਦਾ ਐ ਤੁਸੀਂ ਮੌਕੇ ਤੇ ਮੌਜੂਦ ਸੀ ਹਾਂਜੀ ਮੈਂ ਮੌਜੂਦ ਸੀ ਕੀ ਡਰਾਂਗੀ ਮੇਰਾ ਨਾਮ ਰਵਿੰਦਰਪਾਲ ਰਵਿੰਦਰਪਾਲ ਉਹਨਾਂ ਦੇ ਜਿ ਲੈ ਲਓ ਉਹਨਾਂ ਨੇ ਵੀ ਦੇ ਦੇ ਦਿੰਗੇ